ਕਹਿੰਦੇ ਜਿਹਦੇ ਕੋਲੇ 5 ਕਿੱਲੇ ਪੈਲੀ ਆ, ਉਹ ਸਭ ਤੋਂ ਵੱਡਾ ਸਰਦਾਰ ਆ। ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ 5-5 ਕਿੱਲਿਆਂ 'ਚ ਘਰ ਹੀ ਵਲੀ ਬੈਠੇ ਆ। ਤੇ ਦੂਜੀ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਕਿ ਤੁਹਾਡੇ ਇਸ ਇਲਾਕੇ 'ਚ, ਖਾਸ ਤੌਰ ਤੇ ਜਿੱਥੇ ਮੈਂ ਖੜਾ ਨੰਗਲ ਦੇ ਕੋਲੇ, ਇੱਥੇ ਬੰਦੇ ਨਹੀਂ ਵਿਹਲੇ ਮਿਲਦੇ। ਹਰ ਬੰਦਾ ਕੋਈ ਨਾ ਕੋਈ ਕੰਮ ਕਰਦਾ ਤੁਹਾਨੂੰ ਨਜ਼ਰ ਆਊਗਾ। ਪਰ ਜਿਹਦੇ ਕੋਲ ਚਾਰ ਛਿਆੜ ਪੈਲੀ ਹੈ, ਉਹ ਕਾਕੇ ਅੱਜ ਕੱਲ੍ਹ ਚਿੱਟੇ ਪਾ ਕੇ ਕੁੜਤੇ ਪਜਾਮੇ ਤੇ ਵੱਡੀਆਂ ਲੈ ਕੇ ਗੱਡੀਆਂ, ਖੁੱਲੇ ਖਰਚਿਆਂ ਤੇ ਹੋ ਕੇ ਕੰਮ ਛੱਡ ਗਏ। ਤਾਂ ਮੈਂ ਤੁਹਾਡੇ ਤੋਂ ਇੱਕ ਸੁਨੇਹਾ ਸਮੁੱਚੇ ਪੰਜਾਬ ਨੂੰ ਦੇਣਾ ਚਾਹੁੰਦਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਸੰਗ ਨਹੀਂ ਹੁੰਦੀ, ਕੰਮ ਕੰਮ ਹੀ ਹੁੰਦਾ। ਜੇ ਕੰਮ ਕਰਾਂਗੇ, ਕਿਰਤ ਕਰਾਂਗੇ, ਬਿਮਾਰੀਆਂ ਤੋਂ ਵੀ ਬਚੇ ਰਵਾਂਗੇ ਤੇ ਆਪਦਾ ਘਰ-ਬਾਰ ਦਾ ਗੁਜ਼ਾਰਾ ਬਹੁਤ ਵਧੀਆ। ਜਿਵੇਂ ਮੈਨੂੰ ਹੁਣ ਉਹ ਬੈਠੇ ਨੇ, ਰਿਟਾਇਰਡ ਹੋਏ ਨੇ, ਕਿੱਥੇ ਚਲੇ ਗਏ? ਇੱਕ ਹੋਰ ਬੈਠੇ ਸੀ ਬਾਈ ਜੀ, ਆਹ ਖੜੇ ਆ, ਇਹ ਰਿਟਾਇਰ ਹੋਏ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ। ਇਹ ਕਹਿੰਦੇ ਅਸੀਂ ਇੰਨੀਆਂ ਥੋੜੀਆਂ ਜ਼ਮੀਨਾਂ ਤੇ ਕਿੱਲਾ, 2 ਕਿੱਲਾ, 2 ਕਿੱਲੇ, ਅੱਧਾ ਕਿੱਲਾ, 2.5 ਕਿੱਲੇ ਜ਼ਮੀਨ ਦੇ ਉੱਤੇ ਜਾਂ ਅਸੀਂ ਹੱਥੀਂ ਕਿਰਤ ਕਰਕੇ ਖੁਸ਼ ਹਾਂ ਤੇ ਜ਼ਿੰਦਗੀ ਬਹੁਤ ਕਮਾਲ ਦੀ ਕੱਢ ਰਹੇ ਹਾਂ। ਸੋ ਪੰਜਾਬੀਓ, ਸਿੱਖਣ ਦੀ ਲੋੜ ਹੈ, ਜਿਹੜਾ ਕੰਮ ਅਸੀਂ ਬਾਹਰਲੇ ਮੁਲਕਾਂ 'ਚ ਕਰਦੇ ਹਾਂ ਜਾ ਕੇ 18-18, 20-20 ਘੰਟੇ, ਆਹ ਆਪਣੇ ਨੰਗਲ ਰੋਪੜ ਦੇ ਲੋਕ ਨੇ, ਪਿੰਡ ਭੱਟੋ ਦੇ। ਕਿਉਂ ਜੀ, ਦੱਸੋ ਤੁਸੀਂ ਪਿੰਡ ਵਾਲੇ, ਮੈਨੂੰ ਤੁਸੀਂ ਦੱਸੋ ਬਾਈ, ਆਪਦੀ ਜ਼ਬਾਨੀ ਦੱਸੋ, ਵਾਕਈ ਤੁਸੀਂ ਵਧੀਆ ਜ਼ਿੰਦਗੀ